ਅਹ ਸਿੰਘ ਸਾਹਿਬ ਜੀ, ਅੱਜ ਪਿੰਡ ਸਭਰਾ ਵਿਖੇ ਪਹੁੰਚੇ ਹੋ ਤੁਸੀਂ ਬੰਨ ਤੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਕਰੀਬਨ ਵੀਹ ਦਿਨਾਂ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆ ਔਰ ਬਹੁਤ ਜ਼ਿਆਦਾ ਜ਼ਮੀਨ, ਲੱਖਾਂ ਏਕੜ ਜਿਹੜੀ ਫਸਲ ਹੈ ਪੰਜਾਬ ਦੀ, ਖਰਾਬ ਹੋ ਚੁੱਕੀ ਹੈ, ਜ਼ਮੀਨ ਬਰਬਾਦ ਹੋ ਚੁੱਕੀ ਆ। ਤੇ ਅੱਜ ਅਸੀਂ ਤਰਨਤਾਰਨ ਦੇ ਪਿੰਡਾਂ ਵਿੱਚ ਆਏ ਸੀ। ਇੱਧਰ ਅ, ਚੰਬਾ ਕਲਾਂ, ਢਾਏ ਵਾਲਾ, ਜਿਹੜਾ ਕਿ- ਕਿਹੜਾ ਪਿੰਡ ਸੀ?
ਮੁੰਡਾ ਪਿੰਡ।
ਅ, ਕੰਬੋ ਢਾਏ ਵਾਲਾ। ਇੱਧਰ ਦੇ ਪਿੰਡਾਂ 'ਚ ਅਸੀਂ ਅ, ਸੰਗਤ ਦੀ ਸੇਵਾ ਵਾਸਤੇ ਆਏ ਸੀਗੇ ਤੇ ਉੱਥੋਂ ਫਿਰ ਅਸੀਂ ਹਰੀਕੇ ਜਿਹੜਾ ਇਹ ਬੰਨ੍ਹ ਆ ਸਭਰਾਵਾਂ ਵਾਲੇ ਪਾਸੇ ਨੂੰ ਇੱਧਰ ਨੂੰ ਆ ਰਹੇ ਸੀ ਤੇ ਰਸਤੇ ਵਿੱਚ ਸਾਨੂੰ ਮੰਤਰੀ ਸਾਹਿਬ ਅ, ਭੁੱਲਰ ਸਾਹਿਬ ਵੀ ਮਿਲੇ। ਉਹਨਾਂ ਨੇ ਦੱਸਿਆ ਕਿ ਢਾਹ ਲੱਗ ਰਹੀ ਹੈ ਬਹੁਤ ਜ਼ਿਆਦਾ ਸਭਰਾਵਾਂ ਦੇ ਕੋਲ ਤੁਸੀਂ ਬੰਨ੍ਹ ਨੂੰ, ਔਰ ਇੱਥੇ ਆ ਕੇ ਵੇਖਿਆ ਤੇ ਵਾਕਿਆ ਹੀ ਬਹੁਤ ਵੱਡੀ ਢਾਹ ਜਿਹੜੀ ਸੀ, ਦਰਿਆ ਜਿਹੜਾ ਥੋੜ੍ਹੇ ਮੈਂ ਕਿਹਾ ਦੋ ਘੰਟਿਆਂ 'ਚ ਹੀ ਬਹੁਤ ਵੱਡੀ ਢਾਹ ਜਿਹੜੀ ਸੀ ਬੰਨ੍ਹ ਨੂੰ ਲਾ ਚੁੱਕਾ। ਬੜੀ ਤੇਜ਼ ਗਤੀ ਦੇ ਨਾਲ ਪਾਣੀ ਜਿਹੜਾ ਉਹ ਵਗ ਰਿਹਾ।